ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਗੋਲੇਵਾਲਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਰੀਦਕੋਟ ਤੇ ਨੇੜੇ ਸ਼ਹਿਰ ਵੀ ਦੋਸਤੋ ਫਰੀਦਕੋਟ ਹੈ। ਫਰੀਦਕੋਟ ਤੋਂ ਜਦੋਂ ਦੋਸਤੋ ਫਿਰੋਜ਼ਪੁਰ ਨੂੰ ਜਾਂਦੇ ਆ ਤਾਂ ਵੱਡੇ ਹਾਈਵੇ ਦੇ ਉੱਤੇ ਹੀ ਇਹ ਪਿੰਡ ਹੈ। ਵੱਡੇ ਪਿੰਡਾਂ ਦੇ ਵਿੱਚ ਦੋਸਤੋ ਗਿਣਤੀ ਹੈ। ਵੈਸੇ ਰੂਟੀਨ 'ਚ ਹੀ ਇੱਥੋਂ ਤੁਹਾਨੂੰ ਵੀਡੀਓ ਦਿਖਾਈ ਦੀ ਹੈ। ਅੱਜ ਦੋਸਤੋ 6 ਨਗ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਊਂਗਾ, ਜਿਹਦੇ ਵਿੱਚ ਦੋਸਤੋ ਇੱਕ ਚਿੱਟੀ ਕੱਟੀ ਹੋਊਗੀ ਬਿਲਕੁਲ ਚਿੱਟੇ ਰੰਗ ਦੀ, ਦੋ ਨਗ ਦੋਸਤੋ ਬੂਰੀਆਂ ਦੇ ਵਿੱਚ ਨੀਲੀ ਰਾਵੀ ਹੋਣਗੇ ਤੇ ਇਹਨਾਂ ਤੋਂ ਇਲਾਵਾ ਤਿੰਨ ਨਗ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਇਹ ਬਲੈਕ ਰੰਗ ਦੀਆਂ ਕੱਟੀਆਂ ਹੋਣਗੀਆਂ। ਇਹਨਾਂ ਦੇ ਵਿੱਚੋਂ ਕੁਝ ਕੁ ਨਗ ਦੋਸਤੋ ਤੋਰਾਂਗੇ, ਬਾਕੀ ਥਣ ਥੁਣ ਤੁਹਾਨੂੰ ਤਸੱਲੀ ਕਰਾ ਦੂੰਗਾ ਸਾਰੇ ਨਗਾਂ ਦੀ। ਨੰਬਰ ਵਾਈਜ਼ ਤੁਹਾਨੂੰ ਦੱਸ ਦੂੰਗਾ 1 ਤੋਂ ਲੈ ਕੇ 6 ਨੰਬਰ ਤੱਕ, ਠੀਕ ਹੈ। ਨੰਬਰ ਵਾਈਜ਼ ਤੁਸੀਂ ਬਾਈ ਨਾਲ ਗੱਲਬਾਤ ਕਰਨੀ ਹੈ। ਜਿਹੜਾ ਵੀ ਨਗ ਦੋਸਤੋ ਪਸੰਦ ਆਵੇ, ਪ੍ਰੋਪਰ ਆ ਕੇ ਇੱਥੇ ਤਸੱਲੀ ਤੁਸੀਂ ਕਰ ਸਕਦੇ ਹੋ, ਠੀਕ ਹੈ। ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਾ ਵਧੀਆ, ਠੀਕ ਠਾਕ, ਤੂੰ ਦੱਸ?
ਵਧੀਆ ਵਧੀਆ। ਪਸ਼ੂ ਵਿਕਰੀ ਵਾਸਤੇ ਹੀ ਹੁੰਦੇ ਹਨਾ?
ਹਾਂ ਹਾਂ, ਵਿਕਰੀ ਵਾਸਤੇ ਹੁੰਦੇ ਆ, ਬਸ ਨਾਲ ਦੀ ਨਾਲ ਵਿਕ ਜਾਂਦੇ ਆ। ਕਈ ਭਰਾ ਬਹੁਤ ਮੰਗਦੇ ਸੀ, ਮੈਂ ਕਿਹਾ ਚੱਲ ਯਾਰ ਵੀਡੀਓ ਹੀ ਪਾ ਦਿੰਦੇ ਆ।
ਬਿਲਕੁਲ ਬਿਲਕੁਲ।
ਜਾਨਵਰ ਐਤਕੀ ਵੀ ਬਹੁਤ ਚੰਗੇ ਆਏ ਆਪਣੇ ਕੋਲੇ, ਟੌਪ ਦੇ ਹੀ ਆਏ ਆ।
ਠੀਕ ਹੈ, ਤੇ ਨਾਂ ਦੱਸ ਦੇ ਆਪਣਾ ਇੱਕ।
ਨਾ ਆਪਣਾ ਧਰਵਿੰਦਰ ਆ, ਪਿੰਡ ਗੋਲੇ ਵਾਲਾ, ਫਿਰੋਜ਼ਪੁਰ ਰੋਡ ਤੇ ਪਿੰਡ ਆ ਜਾਂਦਾ ਆਪਣਾ।
ਹਾਂਜੀ, ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਤੇ ਹਨਾ।
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਅੱਜ ਵੀ 6 ਨਗ ਹੈਗੇ, ਜਿਹਦੇ ਵਿੱਚ ਦੋ ਤਾਂ ਬੂਰੀਆਂ, ਇੱਕ ਚਿੱਟੀ ਹੈ ਤੇ ਤਿੰਨ ਨੀਲੀ ਰਾਵੀ ਭਰ ਲਈਆਂ ਹਨਾ।
ਹਾਂ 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 ਹਾਂ, ਇੱਕ ਚਿੱਟਾ ਬੱਚਾ ਲਿਆਂਦਾ ਆਪਾਂ, ਜਮਾਂ ਅੰਗਰੇਜ਼ਣੀ ਵਰਗਾ ਹੀ ਆ ਚਿੱਟਾ, ਬਹੁਤ ਸੋਹਣੀ ਕੱਟੀ ਆ।
ਹਾਂ, ਨਹੀਂ ਚਿੱਟੀ ਹੈ ਕੱਟੀ ਪ੍ਰੋਪਰ, ਤੇ ਇੱਕ ਉਹ ਦੋਸਤੋ ਨਾਲ ਬੂਰੀ ਖੜੀ ਹੈ। ਬਾਕੀ ਤੁਸੀਂ ਚਿੱਟੀ ਦਾ ਤੇ ਬੂਰੀ ਦਾ ਅੰਦਾਜ਼ਾ ਆਪ ਹੀ ਲਾ ਸਕਦੇ ਹੋ। ਕਿੰਨੇ ਕੁ ਟਾਈਮ ਦੀ ਹੋਊਗੀ ਬਾਈ ਇਹ?
ਇਹ ਯਾਰ ਹੈਗੀ ਆ ਬਾ 4-5 ਮਹੀਨਿਆਂ ਦੇ ਇੱਥੇ ਜੇ ਹੋਊਗੀ।
4-5 ਮਹੀਨਿਆਂ ਦੀ ਹੈ।
ਹਾਂ
ਠੀਕ ਹੈ। ਤੇ ਜੇ ਮੰਨ ਕੇ ਚੱਲ ਵੀ ਥੋੜਾ ਜਿਹਾ ਹੈਗਾ ਲਿੱਸਾਪਣ, ਜਦੋਂ ਖੁਰਾਕ ਖਰੂਕ ਪੈ ਗਈ, ਰਾਜੀ ਹੋ ਗਈ ਨਾ, ਕੱਟੀ ਬੜੀ ਸੋਹਣੀ ਬਣ ਜਾਣੀ ਹੈ।
ਹਾਂ, ਬਹੁਤ ਚੰਗੀ ਬਣੂਗੀ, ਇਹਨੂੰ ਸਾਂਭ ਕਰਨ ਵਾਲੀ ਆ ਕੱਟੀ ਦੀ।
ਹਾਂ, 4-5 ਮਹੀਨੇ ਉਮਰ ਹੈ।
ਹਾਂ ਹਾਂ, 4-5 ਮਹੀਨੇ ਉਮਰ ਆ।
ਠੀਕ ਹੈ। ਵੈਸੇ ਰੰਗ ਰੁੰਗ ਦੋਸਤੋ ਬਿਲਕੁਲ ਹੀ ਵਾਈਟ ਹੋਊਗਾ ਤੇ ਵਾਲ ਵੀ ਸਾਰੇ ਵਾਈਟ ਹੋਣਗੇ। ਬਾਕੀ ਥਣ ਦੇਖ ਲਈਏ ਬਈ ਇਹਦੇ।
ਹਾਂ ਹਾਂ,
ਆ ਲਓ ਦੋਸਤੋ, ਥਣ ਚੈੱਕ ਕਰ ਸਕਦੇ ਹੋ। ਇਹ ਨਿਸ਼ਾਨ ਜੇ ਕਾਹਦੇ ਇਹਦੇ ਕਾਲੇ?
ਇਹ ਯਾਰ ਵੈਸੇ ਲੱਗੇ ਆ, ਗੂੰਦ ਜੀ ਲੱਗੀ ਸੀ ਕਾਲੀ ਜੀ।
ਅੱਛਾ, ਥਣ ਤਾਂ ਚਾਰ ਹੀ ਹੈ ਨਾ ਵਧੀਆ।
ਹਾਂ, ਉਹਦੇ ਕਰਕੇ ਆ ਇਹ। ਚਾਰ ਹੀ ਆਵੇ, ਕੱਲਾ ਕੱਲਾ ਥਣ।
ਠੀਕ ਹੈ ਠੀਕ ਹੈ। ਅੱਛਾ, ਰੇਟ ਇਹਦਾ ਕੀ ਹੋਊਗਾ?
ਰੇਟ ਫੋਨ ਤੇ ਹੀ ਹੋ ਜਾਊਗਾ ਇਹਦਾ।
ਫੋਨ ਤੇ ਕਰਨਾ?
ਹਾਂ, ਸਾਰਿਆਂ ਦਾ ਫੋਨ ਤੇ ਹੀ ਕਰਾਂਗੇ।
ਮੈਂ ਤਾਂ ਕਹਿੰਦਾ ਦੱਸ ਦਈਏ ਯਾਰ, ਜਿਹਨੂੰ ਲੋਟ ਆਊਗਾ ਆਪਦਾ ਕੰਮ, ਰੇਟ ਜਿਹਨੂੰ ਫਿੱਟ ਬੈਠੇ।
ਨਹੀਂ, ਰੇਟ ਆਪਾਂ ਊਂ ਤਾਂ ਵੀਡੀਓ 'ਚ ਵੀ ਦੱਸ ਸਕਦੇ ਆ। ਉਹ ਯਾਰ ਕਈ ਵਪਾਰੀ ਵੀ ਭੈਣ ਭਰਾ ਲੈ ਜਾਂਦਾ, ਉਹ ਉੱਲਾ ਜਿਹਾ ਹੋ ਜਾਂਦਾ ਰੇਟ ਦਾ, ਹੋਰ ਕੋਈ ਗੱਲ ਨਹੀਂ ਗੀ।
ਅੱਛਾ ਅੱਛਾ, ਠੀਕ ਹੈ।
ਹਾਂ
ਦੋਸਤੋ, ਇਹ ਪਹਿਲੇ ਨੰਬਰ ਤੇ ਤੁਹਾਨੂੰ ਚਿੱਟੀ ਕੱਟੀ ਦਿਖਾਈ ਹੈ। ਦੋਸਤੋ, ਇਹਦੇ ਵਿੱਚੋਂ ਤੁਹਾਨੂੰ ਵੱਡੀਆਂ ਕੱਟੀਆਂ ਤੋਰ ਕੇ ਦਿਖਾ ਦਾਂਗੇ, ਕਿਉਂਕਿ ਟਾਈਮ ਥੋੜਾ ਹੀ ਹੈ ਤੇ ਵੀਡੀਓ ਦੇਖਣ ਵਾਲਿਆਂ ਕੋਲ ਹੀ ਟਾਈਮ ਥੋੜਾ ਹੀ ਹੁੰਦਾ। ਅੱਛਾ, ਨਾਲ ਹੀ ਬੂਰੀ ਬਾਈ ਕੱਟੀ ਖੜੀ ਹੈ।
ਹਾਂ, ਨਾਲ ਬੂਰੀ ਆ, ਇਹ ਵੀ ਨੀਲੀ ਰਾਵੀ ਚ ਆ।
ਇਹ ਕਿੰਨੇ ਕੁ ਟਾਈਮ ਦੀ ਹੋਊਗੀ?
ਇਹ ਵੀ ਬਾ 5 ਕੁ ਮਹੀਨਿਆਂ ਦਾ ਬੱਚਾ।
ਅੱਛਾ, 5 ਮਹੀਨੇ ਦੀ।
ਹਾਂ,
ਥਣ ਦੋਸਤੋ ਇਹਦੇ ਵੀ 4 ਹੋਣਗੇ ਤੇ ਬਾਕੀ ਫੇਸ ਫੂਸ ਤੁਹਾਨੂੰ ਦਿਖਾ ਦਿੰਦਾ। ਬਾਕੀ ਪਟਾ ਹੋਊਗਾ ਫੇਸ ਤੇ, ਠੀਕ ਹੈ।
ਅੱਖਾਂ 'ਚ ਦੋਨਾਂ 'ਚ ਹੀ ਜਵਾਬ ਹੈਗੇ ਆ।
ਅੱਛਾ, ਠੀਕ ਹੈ।
ਹਾਂ,
ਰੰਗ ਦੋਸਤੋ ਸੋਹਣਾ ਲਾਲ ਬੂਰਾ ਰੰਗ ਹੈ, ਸਿੰਗ ਬਿਲਕੁਲ ਛੋਟੇ ਛੋਟੇ ਆ, ਉਮਰ ਦੇ ਹਿਸਾਬ ਨਾਲ ਗੋਲ ਕਰ ਜਾਣੇ ਆ। ਇਹ ਦੂਜੇ ਨੰਬਰ ਵਾਲੀ ਕੱਟੀ ਹੈ ਤੇ ਰੇਟ ਸਾਰੇ ਨਗਾਂ ਦੇ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਅੱਛਾ, ਨਾਲ ਹੀ ਬਈ ਜਿਹੜੀ ਤੀਜੀ ਨੰਬਰ ਤੇ ਇਹ ਕੱਟੀ, ਇਹ ਵੱਡੀ ਹੈ, ਨੀਲੀ ਰਾਵੀ ਆ।
ਹਾਂ, ਇਹ ਵੱਡੀ ਆ। ਹਾਂ ਹਾਂ, ਤੋਰ ਦੇ।
ਇਹ ਤੋਰ ਦੇ ਫਿਰ ਖੋਲ ਕੇ। ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਹੈਗੀ ਆ 13 ਕੁ ਮਹੀਨਿਆਂ ਦੀ ਆ।
13 ਮਹੀਨਿਆਂ ਦੀ ਹੈ।
ਹਾਂ,
ਦੋਸਤੋ ਮਾਰਕਿੰਗ ਇਸ ਕੱਟੀ ਦੇ ਵੀ ਸੋਹਣੀ ਹੈ, ਸਿੰਗ ਸੁੰਗ ਗਲਾਈ ਦੇ ਵਿੱਚ ਕਰਦੀ ਆਉਂਦੀ ਹੈ, ਵੈਸੇ ਢਾਂਚਾ ਸੋਹਣਾ, ਮਾਰਕਿੰਗ ਪ੍ਰੋਪਰ ਸਾਰੀ ਹੋਊਗੀ ਦੋਸਤੋ, ਕੱਦ ਕਾਠ ਸੋਹਣਾ। ਕਿੰਨੀ ਉਮਰ ਹੈ ਇਹਦੀ?
13 ਕੁ ਮਹੀਨੇ ਆ ਉਮਰ।
13 ਮਹੀਨੇ ਉਮਰ, ਠੀਕ ਹੈ।
ਹਾਂ, ਅੱਖ 'ਚ ਪੂਰਾ ਜਵਾਬ ਆ ਇਹਦੇ।
ਠੀਕ ਹੈ, ਠੀਕ ਹੈ, ਬਸ ਠੀਕ ਹੈ, ਛੱਡ ਦੇ, ਕੋਈ ਨਹੀਂ, ਵੇਖ ਲਿਆ।
ਹਾਂ,
ਸਿੰਗ ਸੁੰਗ ਦੋਸਤੋ ਗਲਾਈ ਦੇ ਵਿੱਚ ਕਰਦੀ ਆਉਂਦੀ ਹੈ, ਚਾਰੇ ਪੈਰਾਂ ਤੇ ਵਾਈਟਨੈਸ ਚੈੱਕ ਕਰ ਸਕਦੇ ਹੋ। ਵੈਸੇ ਕੱਟੀ ਦਾ ਢਾਂਚਾ ਸੋਹਣਾ ਇਹਦਾ। ਥਣ ਦੋਸਤੋ
ਇਹ ਯਾਰ ਨਾ ਵਲਗਾਂ 'ਚ ਖੁੱਲੀਆਂ ਰਹੀਆਂ ਕੱਟੀਆਂ, ਤਾਂ ਰੱਸੇ ਦਾ ਕਰਕੇ ਨਾ ਸਾਰੀਆਂ ਕੱਟੀਆਂ ਹੀ ਐਂ ਕਰਦੀਆਂ ਇਹ।
ਅੱਛਾ ਅੱਛਾ, ਥੋੜਾ ਜਿਹਾ ਉਪਰਾ ਕਰ ਜਾਂਦਾ ਪਸ਼ੂ, ਕਈ ਵਾਰੀ ਔੜ ਕਰਦਾ ਰੱਸੇ ਦੀ ਜਿੱਥੇ ਖੁੱਲਾ ਰਿਹਾ ਹੋਵੇ ਪਸ਼ੂ।
ਹਾਂ, ਉਹ ਵਲਗਣ ਕੀਤੇ ਹੁੰਦੇ ਉੱਧਰ ਡੈਰੀਆਂ 'ਚ ਤੇ ਬੱਚੇ ਖੁੱਲੇ ਹੀ ਛੱਡ ਦਿੰਦੇ ਆ।
ਹਾਂ, ਅੱਛਾ ਦੋਸਤੋ ਥਣ ਚਾਰ ਆ ਵਧੀਆ, ਠੀਕ ਹੈ, ਸੋਹਣੇ ਆ ਥਣ, ਨਿਖੜਵੇ ਆ।
ਥਣ ਝੋਲੀ ਬਹੁਤ ਚੰਗੀ ਲੱਗੀ ਆ। ਹਾਂ, ਤੇ ਕੱਟੇ ਦਾ ਨਕਸ਼ਾ ਬਹੁਤ ਚੰਗਾ।
ਹਾਂ, ਤੀਜੇ ਨੰਬਰ ਵਾਲੀ ਦੋਸਤੋ ਕੱਟੀ ਆ ਇਹ, ਠੀਕ ਹੈ ਜੀ। ਮਾਰਕਿੰਗ ਬਿਲਕੁਲ ਜਾਇਜ਼ ਜੀ ਹੋਊਗੀ ਤੇ ਸਾਰੀ ਪ੍ਰੋਪਰ ਹੋਊਗੀ। ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਸ ਤੋਂ ਇਲਾਵਾ ਬਈ ਇੱਕ ਚੌਥੇ ਨੰਬਰ ਤੇ ਨੀਲੀ ਰਾਵੀ ਬੂਰੀ ਆ ਗਈ ਹੈ ਨਾ,
ਹਾਂ, ਟੇਢੇ ਘੱਟ 'ਚ ਆ, ਬੱਚਾ ਬਹੁਤ ਚੰਗਾ ਏ।
ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਵੀ ਬਸ 3-4 ਮਹੀਨਿਆਂ ਦਾ ਹੀ ਆ।
3-4 ਮਹੀਨੇ ਦੀ ਹੈ, ਠੀਕ ਹੈ।
ਹਾਂ,
ਦੋਸਤੋ ਰੰਗ ਰੁੰਗ ਇਸ ਬੂਰੀ ਕੱਟੀ ਦਾ ਵੀ ਸੋਹਣਾ, ਠੀਕ ਹੈ। ਉਮਰੋਂ 4-5 ਮਹੀਨੇ ਆ ਤੇ ਮਾਰਕਿੰਗ ਇਸ ਕੱਟੀ ਦੇ ਵੀ ਹੋਊਗੀ। ਬਾਕੀ ਰੰਗ ਸੋਹਣਾ ਦੋਸਤੋ, ਬੂਰਾ ਰੰਗ। ਥਣ ਦੋਸਤੋ ਇਸ ਕੱਟੀ ਦੇ ਵੀ ਤੁਹਾਨੂੰ ਦਿਖਾ ਦਿੰਦਾ। ਇਹ ਚੌਥੇ ਨੰਬਰ ਵਾਲੀ ਕੱਟੀ ਹੈ।
ਥਣ ਥੁਣ ਬਹੁਤ ਚੰਗਾ ਲੱਗਿਆ।
ਹਾਂ, ਚੌਥੇ ਨੰਬਰ ਤੇ ਦੋਸਤੋ ਕੱਟੀ, 5-6 ਮਹੀਨੇ ਉਮਰ ਹੈ। ਤੇ ਤੁਸੀਂ ਨੰਬਰ ਵਾਈਜ਼ ਹੀ ਬਾਈ ਤੋਂ ਪੁੱਛਣਾ, ਕੋਈ ਵੀ ਕੱਟੀ ਲੈਣੀ ਹੈ ਨਾ ਇਹਨਾਂ ਦੇ ਵਿੱਚੋਂ ਵੀ ਕਿ ਅਸੀਂ ਇੰਨੇ ਨੰਬਰ ਵਾਲੀ ਕੱਟੀ ਲੈਣੀ ਹੈ, ਉਹਦਾ ਰੇਟ ਬਾਈ ਤੋਂ ਤੁਸੀਂ ਪੁੱਛ ਲਿਓ। ਵੈਸੇ ਪਟਾ ਪੁਟਾ ਸੋਹਣਾ, ਅੱਖਾਂ ਦੋਵੇਂ ਨੀਲੀਆਂ ਇਸ ਕੱਟੀ ਦੀਆਂ। 5-6 4-5 ਮਹੀਨੇ ਉਮਰ ਹੈ ਨਾ,
ਹਾਂ ਹਾਂ, 4 ਕੁ ਮਹੀਨਿਆਂ ਦੀ ਆ ਸੂ ਤੇ ਸਾਰੀਆਂ ਨਿਸ਼ਾਨੀਆਂ ਯਾਰ ਪ੍ਰੋਪਰ ਪੂਰੀਆਂ ਕਰਦੀ ਆ ਕੱਟੀ।
ਠੀਕ ਹੈ। ਦੋਸਤੋ ਇਹ ਚੌਥੇ ਨੰਬਰ ਵਾਲੀ ਕੱਟੀ ਹੈ। ਤੇ ਇਸ ਤੋਂ ਇਲਾਵਾ ਬਾਈ ਇੱਕ ਹੋਰ ਕੱਟੀ ਆ ਗਈ ਆਪਣੇ ਕੋਲ ਨੀਲੀ ਰਾਵੀ,
ਹਾਂ ਹਾਂ ਹਾਂ, ਪੰਜਵੇਂ ਨੰਬਰ ਤੇ।
ਇਹ ਕਿੰਨੇ ਟਾਈਮ ਦੀ ਹੋਊਗੀ?
ਇਹ ਹੈਗੀ ਆ 11 ਕੁ ਮਹੀਨਿਆਂ ਦੀ ਆ।
ਅੱਛਾ, ਹਾਂ, ਟੇਢੇ ਜਿਹੇ ਕੱਟ ਵਾਂਗੂ ਹੈ ਨਾ, ਠੀਕ ਹੈ।
ਹਾਂ, ਟੇਢਾ ਕੱਟ ਵਿਖਾਉਂਦੀ ਆ। ਹਾਂ, ਅੱਖਾਂ ਦੋਨੇ ਨੀਲੀਆਂ, ਮਨਕਣੀ ਅੱਖ ਆ।
ਇਹਨੂੰ ਤੋਰ ਦੇ ਇੱਕ ਨੂੰ ਖੋਲ ਕੇ। ਦੋਸਤੋ ਇਹ ਪੰਜਵੇਂ ਨੰਬਰ ਵਾਲੀ ਕੱਟੀ, 11 ਮਹੀਨੇ ਉਮਰ ਹੈ ਇਹਦੀ, 10-11 ਮਹੀਨੇ ਉਮਰ, ਠੀਕ ਹੈ।
ਹਾਂ, 10-11 ਮਹੀਨਿਆਂ ਦੀ ਆ।
ਤੇ ਇਹਦੇ ਪਿਛਲੇ ਪੈਰਾਂ ਤੇ ਦੋਸਤੋ ਮਾਰਕਿੰਗ ਹੈ। ਵੈਸੇ ਢਾਂਚਾ ਇਸ ਕੱਟੀ ਦਾ ਵੀ ਸੋਹਣਾ, ਚੰਗੀ ਸਾਂਭ ਜੂਗੀ, ਚੰਗੀ ਖੁਰਾਕ ਦੇ ਨਾਲ ਸੋਹਣੀ ਕੱਟੀ ਤਿਆਰ ਹੋ ਜੂਗੀ ਇਹ। ਇਹ ਦਿਖਾ ਰਿਹਾ ਤੁਹਾਨੂੰ ਪੰਜਵੇਂ ਨੰਬਰ ਵਾਲੀ ਕੱਟੀ, ਅੱਖਾਂ ਉੱਖਾਂ ਦੋਵੇਂ ਨੀਲੀਆਂ ਹੋਣਗੀਆਂ, ਸਿੰਗ ਬਿਲਕੁਲ ਨੇੜਿਓਂ ਗੋਲ ਕਰਨੇ ਸ਼ੁਰੂ ਕਰਤੇ ਇਸ ਕੱਟੀ ਨੇ ਵੀ। ਵੈਸੇ ਢਾਂਚਾ ਸੋਹਣਾ ਇਸ ਕੱਟੀ ਦਾ, ਕੱਦ ਕਾਠ ਤੇ ਲੰਬਾਈ ਚੰਗੀ ਹੈ। ਥਣ ਚਾਰ ਹੋਣਗੇ ਦੋਸਤੋ, ਵੈਸੇ ਥਣ ਦੋਸਤੋ ਤੁਹਾਨੂੰ ਦਿਖਾ ਦਿੰਦਾ, ਥਣ ਕੱਟੀ ਨੂੰ ਚਾਰ ਹੀ ਹੋਣਗੇ ਵਧੀਆ।
ਇਹ ਦੋਸਤੋ ਤੁਹਾਨੂੰ ਦਿਖਾ ਰਿਹਾ ਪੰਜਵੇਂ ਨੰਬਰ ਵਾਲੀ ਕੱਟੀ, ਠੀਕ ਹੈ।
ਹਾਂ, ਦੋ ਪੈਰ ਚਿੱਟੇ ਆ ਮਗਰਲੇ ਦੇ।
ਹਾਂ, ਦੋ ਪੈਰ ਵਾਈਟ ਹੋਣਗੇ ਤੇ ਰੇਟ, ਹਾਂ ਰੇਟ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ।
ਹਾਂ, ਇਹ ਰਾਵੀ ਨਸਲ ਆ ਜਾਂਦੀ ਪਾਕਿਸਤਾਨ ਦੀ।
ਇਸ ਤੋਂ ਇਲਾਵਾ ਆ ਗਈ ਲਾਸਟ ਵਾਲੀ ਕੱਟੀ, ਇਹ 6ਵੇਂ ਨੰਬਰ ਵਾਲੀ, ਇਹ ਕਿੰਨੇ ਟਾਈਮ ਦੀ ਹੋਊਗੀ?
ਹਾਂਜੀ, ਇਹ ਵੀ ਬਾਅਦ 10 11 ਮਹੀਨਿਆਂ ਦੀ ਆ ਕੱਟੀ। ਹਾਂ, ਇਹ ਵੀ ਬੱਗੀ ਮੁੱਛ 'ਚ ਹੀ ਆ ਜਾਂਦੀ ਆ।
10-11 ਮਹੀਨਿਆਂ ਦੀ ਦੋਸਤੋ। ਹੂੰ ਹੂੰ ਹੂੰ
ਅੱਖ 'ਚ ਪੂਰਾ ਜਵਾਬ ਆ ਇਹਦੇ ਵੀ।
ਠੀਕ ਹੈ ਦੋਸਤੋ, ਕੱਟੀ ਇਹ ਵੀ ਸੋਹਣੀ ਆ, ਮਾਰਕਿੰਗ ਸੋਹਣੀ ਹੈ ਇਸ ਕੱਟੀ ਦੇ ਵੀ, ਥਣ ਥੁਣ ਚਾਰ ਹੋਣਗੇ ਵਧੀਆ।
ਇਹ ਥੋੜੀ ਡਰਦੀ ਆ ਕੱਟੀ।
ਅੱਛਾ
ਹਾਂ, ਥਣਾਂ ਦੀ ਆਪਣੀ ਯਾਰ ਗਾਰੰਟੀ ਹੋਊਗੀ, ਕੋਈ ਫੋੜ ਸਾਂਗ ਹੋਵੇ ਜਾਂ ਕੋਈ ਹੋਰ ਨੁਕਸ ਹੋਵੇ।
ਠੀਕ ਹੈ, ਠੀਕ ਹੈ, ਛੱਡ ਦੇ, ਛੱਡ ਦੇ, ਕੋਈ ਗੱਲ ਨਹੀਂ।
ਹਾਂ,
ਕਿੰਨੀ ਉਮਰ ਦੀ ਹੋਊਗੀ ਇਹ?
ਇਹ 10 11 ਕੁ ਮਹੀਨਿਆਂ ਦੀ ਆ।
ਅੱਛਾ, 10-11 ਮਹੀਨਿਆਂ ਦੀ ਹੈ ਕੱਟੀ ਦੋਸਤੋ।
ਹਾਂ
ਇਹ ਵੀ ਸੁਨੱਖੀ ਆ, ਤੁਹਾਨੂੰ ਪਸੰਦ ਆਊਗੀ। ਵੈਸੇ ਢਾਂਚਾ ਸੋਹਣਾ ਇਸ ਕੱਟੀ ਦਾ ਵੀ, ਤੇ ਸਿੰਗ ਸੁੰਗ ਦੋਸਤੋ ਬਿਲਕੁਲ ਨੇੜਿਓਂ ਗੋਲ ਕਰਦੀ ਆਉਂਦੀ ਹੈ। ਰੇਟ ਦੋਸਤੋ ਇਸ ਨਗ ਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹਨਾਂ ਦੇ ਵਿੱਚੋਂ ਜਿਹੜਾ ਵੀ ਦੋਸਤੋ ਨਗ ਤੁਹਾਨੂੰ ਪਸੰਦ ਆਵੇ, ਬਾਕੀ ਨੰਬਰ ਵਾਈਜ਼ ਤੁਹਾਨੂੰ ਸਾਰੇ ਨਗ ਹੀ ਦੱਸਦੇ ਆ, 1 ਤੋਂ ਲੈ ਕੇ 6 ਨੰਬਰ ਤੱਕ। ਰੇਟ ਸਾਰਿਆਂ ਦਾ ਹੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਰੇਟ ਫਿਰ ਜਾਇਜ਼ ਹੀ ਹੋਊਗਾ ਇਹਨਾਂ ਦਾ?
ਹਾਂ ਹਾਂ, ਜਾਇਜ਼ ਹੀ ਹੋਣਗੇ ਰੇਟ ਤਾਂ ਆਪਣੇ।
ਅੱਛਾ ਠੀਕ ਹੈ, ਤੇ
ਮਾਨ ਤਾਨ ਕੋਈ ਨਾ ਕਰਾਂਗੇ ਫੁੱਲ ਤਾਂ।
ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਆ ਬਾਈ ਜੀ।